ਅੱਛਾ ਜੀ, ਇੱਧਰ ਰਹਿੰਦੇ ਨੇ ਜੀ?
ਇਹ ਬਾਪ ਹੈ ਜੀ, ਇਹ ਕੱਢ ਰੱਖਿਆ ਘਰਾਂ ਦੇ, ਇਹਨੂੰ ਵੜਨ ਨਹੀਂ ਦਿੰਦਾ ਅੰਦਰ।
ਵਾਹਿਗੁਰੂ। ਅੱਛਾ ਜੀ।
ਮਾਂ ਕੱਢ ਰੱਖੀ, ਮਾਂ ਨਾਨਕਾ ਰਹਿ ਰਹੀ, 6-7 ਸਾਲ ਹੋ ਗਏ।
ਅੱਛਾ, ਵਾਹਿਗੁਰੂ।
ਨੇ ਭੁੱਖੇ ਮਰ ਰਹੇ ਜਿਵੇਂ ਕਦੇ ਕਿਸੇ ਦਾ ਮੰਗ ਖਾਵਾਂ ਰੋਟੀ।
ਅੱਛਾ ਜੀ।
ਦੋ ਖਾਣ ਪਾ ਦੀਏ ਤੇ ਸੀਗੇ ਪੈਸੇ ਪੜਿਆ।
ਅੱਛਾ ਜੀ। ਅੱਛਾ ਜੀ, ਅੱਛਾ ਜੀ। ਵਾਹਿਗੁਰੂ। ਜਿਹੜਾ ਨੀਵਾਂ ਜਿਹਾ ਕਮਰਾ ਜੀ, ਤਰਸਯੋਗ ਹਾਲਾਤ ਨੇ ਬਜ਼ੁਰਗਾਂ ਦੇ। ਔਰ ਇਹਨਾਂ ਦਾ ਬੇਟਾ ਬਹੁਤ ਜ਼ਿਆਦਾ ਅਗਰੈਸਿਵ ਆ ਜੀ। ਅੰਦਰ ਇਹਨਾਂ ਨੂੰ ਉਹਨਾਂ ਨੇ ਹੀ ਬਾਹਰ ਕੱਢਿਆ, ਮਤਲਬ ਦੱਸਿਆ ਮਾਂ ਵੀ ਕਿਤੇ ਹੋਰ ਰਹਿੰਦੇ ਨੇ। ਔਰ ਇੱਥੇ ਹੀ ਦੇਖੋ ਤੁਸੀਂ ਬਜ਼ੁਰਗ ਕਿਹੜੇ ਹਾਲਾਤਾਂ ਦੇ ਵਿੱਚ ਸਮਾਂ ਕੱਟ ਰਹੇ ਨੇ। ਮੈਂ ਕਹੂੰਗਾ ਵੀਰ ਨੂੰ ਆਪਾਂ ਬਾਹਰ। ਵਾਹਿਗੁਰੂ ਸੱਚਾ ਪਾਤਸ਼ਾਹ। ਇਹ ਕਿਹੜਾ ਸੂਲਰ ਪਿੰਡ ਆ ਜੀ?
ਸੋਲਰ ਹਰਿਆਣਾ ਮਾ ਜੀ, ਔਰ ਵਾਲੇ ਦਾ ਚਾਰ ਚੁਫੇਰਾ ਬਾਰਡਰ ਪੰਜਾਬ ਹੈ, ਚਾਰੋਂ ਪਾਸੇ ਪੰਜਾਬ ਹੈ।
ਸੂਲਰ, ਸੂਲਰ ਹਰਿਆਣੇ ਚ ਹੈ ਨਾ ਜੀ? ਹਾਂ ਜੀ। ਕੀ ਨਾਮ ਆ ਜੀ ਇਹਦਾ ਵੀਰ ਦਾ? ਔਰ ਦੇਖੋ ਤੁਸੀਂ ਇੱਧਰਲੇ ਪਾਸੇ ਬਜ਼ੁਰਗ ਇਸ ਕਮਰੇ ਦੇ ਵਿੱਚ ਰਹਿੰਦੇ ਨੇ ਜੀ।
ਮਨਜੀਤ।
ਔਰ ਇਹਨਾਂ ਦਾ ਬੇਟਾ ਮਨਜੀਤ ਜੋ ਕਿ ਪਿਛਲੇ ਕਾਫੀ ਸਮੇਂ ਤੋਂ ਦਿਮਾਗੀ ਬਿਮਾਰ ਆ। ਘਰ ਦੇ ਹਾਲਾਤ ਮੈਂ ਕਹੂੰਗਾ ਇੱਕ ਵਾਰੀ ਦਿਖਾਓ ਸੰਗਤ ਨੂੰ, ਪਤਾ ਲੱਗੇ ਇਦਾਂ ਦੇ ਘਰ ਜੋ ਕਿ ਇੱਕ ਬਿਮਾਰੀ ਦੇ ਨਾਲ ਨਰਕ ਬਣ ਜਾਂਦੇ ਨੇ ਇਦਾਂ ਦੇ ਘਰ। ਵਾਹਿਗੁਰੂ।
ਲਾਲਾ ਕਹਾਂ ਗਿਆ?
ਲੰਘ ਗਿਆ ਜੀ ਵੀਰੇ। ਹੈ ਜੀ? ਅੱਛਾ, ਆ ਜਾਓ ਵੀਰੇ, ਹੈਗਾ ਜੀ, ਹੈਗਾ। ਔਰ ਅਸੀਂ ਇਸ ਟਾਈਮ ਹਰਿਆਣੇ ਦੇ ਵਿੱਚ ਹਾਂ ਜੀ। ਔਰ ਇਹ ਆਇਆ ਜੀ ਪਿੰਡ ਦੇ ਵਿੱਚ, ਤੁਸੀਂ ਦੇਖ ਰਹੇ ਹੋ ਇਸ ਟਾਈਮ ਘਰ ਦੇ ਹਾਲਾਤ। ਮੈਂ ਕਹੂੰਗਾ ਇਸ ਘਰ ਦੇ ਵਿੱਚ ਇੱਕ ਵੀਰ ਸਾਡਾ ਭਰਾ ਮਨਜੀਤ ਰਹਿੰਦਾ, ਜਿਨ੍ਹਾਂ ਦੇ ਦਿਮਾਗੀ ਬਿਮਾਰੀ ਦੇ ਕਾਰਨ ਸਾਰਾ ਘਰ ਜਿਹੜਾ ਖਰਾਬ ਹੋ ਗਿਆ ਜੀ। ਇੱਧਰ ਆ ਮਨਜੀਤ, ਆ ਦੇਖਿਓ ਤੁਸੀਂ, ਮੈਂ ਕਹੂੰਗਾ ਵੀਰ ਨੂੰ। ਵਾਹਿਗੁਰੂ ਵਾਹਿਗੁਰੂ। ਆ ਦੇਖਿਓ ਤੁਸੀਂ ਆਹ ਬਰਤਨ ਜਿਹੜੇ ਵਰਤੇ ਜਾ ਰਹੇ ਨੇ। ਵਾਹਿਗੁਰੂ, ਬਹੁਤ ਹੀ ਤਰਸ ਜਿਹੜਾ ਆਉਂਦਾ ਇਦਾਂ ਦੇ ਘਰਾਂ ਚ ਆ ਕੇ ਜੀ। ਦੇਖੋ ਤੁਸੀਂ ਰਸੋਈ ਦੇ ਕੀ ਹਾਲਾਤ ਨੇ ਜੀ, ਜਿਹੜਾ ਇਹੀ ਰਸੋਈ ਨੂੰ ਵਰਤਿਆ ਵੀ ਜਾ ਰਿਹਾ ਅੱਜ ਇਦਾਂ ਦੇ, ਕਿਉਂਕਿ ਨਾ ਇਸ ਵੀਰ ਨੇ ਨਾ ਜੀ ਆਪਣੀ ਮਦਰ ਨੂੰ ਵੀ ਜਿਹੜਾ ਘਰ ਤੋਂ ਉਹਨਾਂ ਨੂੰ ਵੀ ਬਾਹਰ ਰਹਿਣਾ ਪੈ ਰਿਹਾ ਜੀ ਕਿਤੇ, ਔਰ ਫਾਦਰ ਵੀ ਜਿਹੜਾ ਘਰ ਤੋਂ ਬਾਹਰ ਕਮਰੇ 'ਚ ਰਹਿੰਦੇ ਨੇ। ਔਰ ਇਹ ਇਕੱਲਾ ਵੀਰ ਅੰਦਰ ਦਿਮਾਗੀ ਬਿਮਾਰੀ ਦੇ ਕਾਰਨ ਸਾਰਾ ਘਰ ਇਹਨੇ ਖਰਾਬ ਕਰਤਾ ਜੀ ਵੀਰ ਨੇ। 5-6 ਸਾਲ ਹੋ ਗਏ। ਔਰ ਇਹਨਾਂ ਦੇ ਮਾਤਾ ਜੀ ਕਿਹੜੇ ਪਿੰਡ ਰਹਿੰਦੇ ਨੇ ਜੀ?
ਆਪਣੇ ਘਰਾਂ ਸੇਮ ਪੰਜਾਬ ਹੰਡੇ ਸਿਰੇ ਦੇ ਅੱਗੇ,
ਉਹ ਸਿੰਪਰ ਜੀ।
ਪੰਜਾਬ ਦੇ ਵਿੱਚ ਕਿਹੜਾ ਪਿੰਡ ਜੀ?
ਹੰਡੇ ਸਿਰੇ ਦੇ ਅੱਗੇ ਹਨ ਸੇਮ।
ਸਿੰਘਪੁਰ, ਪੰਜਾਬ 'ਚ ਜੀ, ਸਿੰਘਪੁਰ। ਤੇ ਇਹ ਨਾਲ ਪਿੰਡ ਵਾਸੀ ਨੇ, ਨਾਲ ਸਰਪੰਚ ਸਾਹਿਬ ਨੇ ਜੀ ਸਾਡੇ, ਇਹਨਾਂ ਨੇ ਸਾਨੂੰ ਇਤਲਾਹ ਜਿਹੜੀ ਦਿੱਤੀ। ਅੱਜ ਅਸੀਂ ਸੋਲਰ ਪਿੰਡ ਦੇ ਵਿੱਚ, ਸੋਲਰ ਪਿੰਡ ਦੇ ਵਿੱਚ ਆਏ ਹਾਂ, ਹਰਿਆਣੇ ਦੇ ਵਿੱਚ, ਘਨੌਰ ਤੋਂ 13-14 ਕਿਲੋਮੀਟਰ ਦੀ ਦੂਰੀ ਤੇ ਆ ਜੀ, ਘਨੌਰ ਸ਼ਹਿਰ ਤੋਂ। ਇਹ ਕੰਮ ਕਾਰ ਕੀ ਕਰਦਾ ਸੀ ਜੀ ਮੁੰਡਾ?
ਪਹਿਲਾਂ ਤਾਂ ਜੀ ਪੜ੍ਹਿਆ ਨਾਨਕਿਆਂ ਹੀ ਰਹਿ ਕੇ ਪਲੱਸ 2 ਤੱਕ, ਹਾਂਜੀ।
ਅੱਛਾ ਜੀ। ਅੱਛਾ ਜੀ।
ਬਸ ਜਿਸ ਦਿਨ ਦਾ ਉਰੇ ਆਇਆ ਉਸ ਦਿਨ ਦਾ ਆਹੀ ਹਾਲ ਹੈ ਇਹਦਾ।
ਠੀਕ ਹੈ ਜੀ, ਠੀਕ ਹੈ ਜੀ।
ਪਤਾ ਨਹੀਂ ਕੀ ਹੋਇਆ ਇਹਨੂੰ ਇੱਕਦਮ, ਜਿਵੇਂ ਡਿਪਰੈਸ਼ਨ ਜਿਹਾ ਹੋ ਗਿਆ।
ਜੀ।
ਪਹਿਲਾਂ ਤਾਂ ਉੱਥੇ ਹੀ ਰਿਹਾ ਬਚਪਨ ਤੋਂ ਜਿਵੇਂ।
ਠੀਕ ਹੈ ਜੀ। ਅੱਛਾ, 12 ਪੜ੍ਹਿਆ ਜੀ।
ਹਾਂਜੀ।
ਠੀਕ ਹੈ ਜੀ। ਔਰ ਮਨਜੀਤ, ਕੀ ਹਾਲ ਨੇ ਵੀਰੇ?
ਮਨਜੀਤ ਦੇ ਘਰ ਦੇ ਹਾਲਾਤ ਦੇਖੋ ਤੁਸੀਂ ਕੀ ਕੁਛ। ਕਿਸੇ ਟਾਈਮ ਬੀਬੀਆਂ ਬੜੇ ਚਾਵਾਂ ਨਾਲ ਇਦਾਂ ਦੇ ਸੰਦੂਖਾਂ ਨੂੰ, ਇਦਾਂ ਦੇ ਕੱਪੜਿਆਂ ਨੂੰ ਜੋੜ-ਜੋੜ ਰੱਖਦੀਆਂ ਨੇ, ਪਰ ਅੱਜ ਉਸ ਮਾਂ ਤੋਂ ਬਿਨਾਂ ਘਰ ਸਾਰਾ ਨਰਕ ਬਣ ਗਿਆ, ਕਿਉਂਕਿ ਮਾਂ ਨੂੰ ਘਰੇ ਹੀ ਨਹੀਂ ਐਂਟਰ ਹੋਣ ਦਿੰਦਾ ਇਹ ਵੀਰ ਮਨਜੀਤ, ਔਰ ਫਾਦਰ ਨੂੰ ਵੀ ਘਰੇ ਨਹੀਂ। ਦੇਖੋ, ਇੱਕ ਇੱਕ ਦਾਣੇ ਤੇ ਕਹਿ ਦਈਏ ਗੁਰੂ ਸਾਹਿਬ ਦੇ ਰੰਗ ਨੇ, ਇੱਕ ਇੱਕ ਦਾਣੇ ਤੇ ਨਾਮ ਹੁੰਦਾ। ਇਹ ਪਤਾ ਨਹੀਂ ਕਿਹਦੇ ਜਿਹੜਾ ਮੂੰਹ ਦੇ ਵਿੱਚ ਪੈਣਾ ਦਾਣਾ, ਔਰ ਕਿਵੇਂ ਇਸ ਵੀਰ ਨੇ ਖਿਲਾਰਿਆ ਪਿਆ ਸਾਰਾ ਘਰ। ਔਰ ਇੱਥੇ ਹੀ ਟੋਇਲਟਾਂ, ਇੱਥੇ ਹੀ ਗੰਦ ਮੰਦ, ਇੱਥੇ ਹੀ ਜਿਹੜਾ ਸਾਰਾ ਪ੍ਰਬੰਧ। ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰੇ ਜੀ। ਆਜੋ ਜੀ, ਆਪਾਂ ਮਿਲੀਏ ਮਨਜੀਤ ਨੂੰ ਜੀ। ਮਨਜੀਤ, ਕੀ ਹਾਲ ਨੇ ਵੀਰੇ? ਹੋਰ ਵੀਰੇ, ਕੀ ਹਾਲ ਨੇ ਮੇਰੇ ਭਾਈ? ਹੋਰ ਮਨਜੀਤ, ਚਾਹ ਪੀ ਲੈਂਦੇ ਵੀਰੇ। ਮਨਜੀਤ ਚਾਹ ਬਣਾ ਲੈਂਦਾ ਵੀਰੇ, ਚਾਹ ਪੀਏ? ਆਜੋ ਬਣਾਈਏ ਚਾਹ ਫਿਰ, ਆਜੋ। ਆ ਜਾ ਮਨਜੀਤ, ਚਾਹ ਬਣਾਈ। ਉਧਰ ਬਣਾਓ ਬਈ ਚਾਹ। ਮਨਜੀਤ, ਆਜੋ, ਖੜੇ ਤਾਂ ਹੋ ਜਾਓ।
ਘਰ ਦਾ ਨਾਂ ਲਾਲਾ।
ਲਾਲਾ ਜੀ। ਅੱਛਾ, ਲਾਲਾ ਜੀ।
ਲਾਲੇ, ਖੜਾ ਹੋ।
ਲਾਲਾ ਸ਼ਾਰਟ ਮਾ ਕਹਿੰਦੇ।
ਇਹ ਗਲ 'ਚ ਸ਼੍ਰੀ ਸਾਹਿਬ ਪਾਇਆ ਵਾ ਜੀ, ਅੰਮ੍ਰਿਤਧਾਰੀ ਸੀਗਾ ਜੀ ਪਹਿਲਾਂ ਇਹ? ਅੱਛਾ, ਇਹਨਾਂ ਦੇ ਪਿਤਾ ਜੀ।
ਗੁਰਦੁਆਰਾ ਸਾਹਿਬ ਜਾਂਦਾ ਹੈ ਵੈਸੇ।
ਅੱਛਾ ਜੀ, ਠੀਕ ਹੈ ਜੀ।
ਸਾਹਿਬ। ਉਰੇ ਵੀ ਜਾਂਦਾ ਗੁਰਦੁਆਰੇ।
ਅੱਛਾ ਜੀ।
ਸਵੇਰੇ।
ਠੀਕ ਹੈ ਜੀ।
ਹਾਂਜੀ।
ਇਹ ਸ਼੍ਰੀ ਸਾਹਿਬ ਤਾਂ ਪਾ ਲਿਆ ਜੀ। ਇਹਨੇ ਪਲੱਸ 2 ਆਪਣੇ ਨਾਨਕੇ ਕਰੀ ਫਿਰ ਜੀ?
ਹਾਂਜੀ।
ਹਨਾ ਜੀ।
ਵਿਹਲਾ, ਉਸ ਤੋਂ ਬਾਅਦ ਵਿਹਲਾ।
ਵੈਸੇ ਨਾਨਕੇ ਪਲੱਸ 2 ਕਰਕੇ।
ਪਹਿਲਾਂ ਜੀ ਮਤਲਬ
ਅੱਛਾ, ਭੈਣਾਂ ਵੀ ਹੈਗੀਆਂ ਜੀ?
ਇੱਕ ਭੈਣ ਆ ਜੀ।
ਉਹ ਵਿਆਹੇ ਹੋਏ ਨੇ ਜੀ?
ਪੰਜਾਬ ਹਰਪਾਲਪੁਰ ਨਹੀਂ ਹੈ?
ਹਰਪਾਲਪੁਰ ਹੈਗਾ ਜੀ ਪੰਜਾਬ 'ਚ। ਸੁਖੀ ਬਸ ਰਹੇ ਨੇ ਜੀ।
ਹਾਂਜੀ।
ਠੀਕ ਹੈ ਜੀ, ਠੀਕ ਹੈ।
ਦੋ ਭੈਣ ਭਾਈ।
ਲਾਲੇ ਵੀਰੇ, ਆ ਜਾ ਯਾਰ, ਚਾਹ ਤਾਂ ਪੀਏ ਬਣਾ ਕੇ ਆ ਜਾ। ਅੱਛਾ, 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 ਆ ਜਾ, ਬੈਠਾ ਤਾਂ ਹੋ ਜਾ ਵੀਰੇ, ਬੈਠਾ ਤਾਂ ਹੋ ਜਾ ਵੀਰੇ। ਲਾਲੇ ਯਾਰ, ਕਮਾਲ ਦੀ ਗੱਲ ਆ। ਤੁਸੀਂ ਦੇਖ ਰਹੇ ਹੋ, ਭੈਣ ਉਹਨਾਂ ਨੇ ਦੱਸਿਆ ਵੀ ਤੁਹਾਨੂੰ ਤਕੜੇ ਜੇ ਹੋ ਕੇ ਫੜਨਾ ਪੈਣਾ, ਕਿਉਂਕਿ ਮਾਰਦਾ, ਹਰ ਰੋਜ਼ ਘਰੋਂ ਭੱਜ ਜਾਂਦਾ, ਮਤਲਬ ਕਿਸੇ ਨੂੰ ਐਂਟਰ ਨਹੀਂ ਹੋਣ ਦੇਣਾ। ਔਰ ਤੁਸੀਂ ਦੇਖੋ, ਦਿਮਾਗੀ ਬਿਮਾਰੀ ਦੇ ਕਾਰਨ ਇਹਨਾਂ ਦੇ ਪਿਤਾ ਜੀ ਉਸ ਕਮਰੇ 'ਚ ਰਹਿੰਦੇ ਨੇ। ਜੇ ਇੱਧਰ ਆਉਂਦੇ ਨੇ ਤਾਂ ਮਾਰ ਕੁੱਟ ਕਰਦਾ, ਔਰ ਜਿਵੇਂ ਮੰਜੇ ਤੋੜੇ ਪਏ ਨੇ, ਕੋਈ ਨਾ ਕੋਈ ਡੰਡੇ ਨਾਲ ਮਾਰਨ ਦੀ ਕੋਸ਼ਿਸ਼ ਕਰਦਾ। ਇੱਥੇ ਜਿਹੜੇ ਇਹਨਾਂ ਦੇ ਪਿਤਾ ਜੀ ਨੂੰ ਪ੍ਰਸ਼ਾਦੇ ਪਾਣੀ ਦਾ ਤਾਂ ਹੁਣ ਸਾਨੂੰ ਪਤਾ ਨਹੀਂ ਵੀ ਕੌਣ ਦਿੰਦਾ, ਪਰ ਸਾਰੇ ਘਰ ਦੇ ਵਿੱਚ ਗੰਦਗੀ ਹੀ ਗੰਦਗੀ ਭਰੀ ਪਈ ਹੈ ਜੀ। ਇਸ ਘਰ ਦੇ ਵਿੱਚ ਬਜ਼ੁਰਗ ਨੇ ਔਰ ਬਾਪੂ ਜੀ ਇਸ ਟਾਈਮ ਤੁਸੀਂ ਦੇਖ ਰਹੇ ਹੋ ਨਰਕ ਏ ਕੱਟ ਰਹੇ ਨੇ। ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰਨ, ਕੋਈ ਸਮਾਂ ਮਤਲਬ ਚੰਗਾ ਆਵੇ ਇਸ ਘਰ ਦੇ ਉੱਪਰ।
ਵੜਨ ਨਹੀਂ ਦਿੰਦਾ ਉਰੇ।
ਵਾਹਿਗੁਰੂ, ਵਾਹਿਗੁਰੂ।
ਉੱਥੇ ਹੀ ਰਹਿ ਰਹੀ ਹੈ ਪੰਜ ਛੇ।
ਬੇਬੇ ਵੀ ਵਿਚਾਰੀ ਕੀ ਕਰੇ ਹੁਣ ਪੁੱਤ ਜਦੋਂ। ਸਤਿ ਸ਼੍ਰੀ ਅਕਾਲ ਬੇਬੇ ਜੀ, ਠੀਕ ਹੋ ਜੀ?
ਠੀਕ ਆ ਬਾਬਾ, ਦੇਖ ਲਓ ਹਾਲ।
ਹਾਂਜੀ?
ਹਾਲ ਦੇਖ ਲਓ ਬਸ।
ਹਾਂਜੀ, ਨਹੀਂ ਕੋਈ ਗੱਲ ਨਹੀਂ, ਸਭ ਕੁਝ ਠੀਕ ਹੋ ਜਾਊਗਾ ਜੀ। ਬੇਬੇ ਜੀ, ਇਹ ਮਤਲਬ ਤੁਸੀਂ ਭਾਵੁਕ ਨਾ ਹੋਵੋ, ਕੋਈ ਗੱਲ ਨਹੀਂ ਜੀ। ਕੀ ਹੋਇਆ ਮਨਜੀਤ ਵੀਰ ਨੂੰ ਫਿਰ?
ਨਾਨਕੇ ਜੰਮਦਾ ਛੋੜਿਆ ਸੀ ਵੀਰ ਮੈਂ।
ਅੱਛਾ ਜੀ।
ਪੂਰਾ ਬੇਬਸ ਤੀ।
ਅੱਛਾ ਜੀ।
ਬੇ ਬੁੱਗੇ ਇੱਥਾ ਸੋਹਣਾ ਕੰਮ ਤਾ, ਉਰਾ ਵੀ ਮੈਂ ਬੁਲਾਇਆ ਤਾ, ਬੇਟੇ ਨੇ ਟੈਨਸ਼ਨ ਕਰ ਗਿਆ, ਬਹੁਤ ਚਿਰ ਬੁਰਾ ਹਾਲ ਕਰ ਦਿਆ। ਟੈਨਸ਼ਨ, ਟੈਨਸ਼ਨ ਆ ਬੁੱਗੇ, ਮੈਂ ਕੌਣ ਆ, ਤੂੰ ਕੌਣ ਆ, ਮੇਰੀ ਵੀ ਜਾਨ ਜੂ ਏਕ ਲੱਗਦਾ।
ਅੱਛਾ ਜੀ, ਫਿਰ ਹੁਣ ਨੁਕਸਾਨ ਕਰਦਾ ਜੀ ਕੋਈ ਘਰੇ?
ਕੁਛ ਨਹੀਂ ਛੱਡਿਆ। ਇੱਕ ਗੈਸ ਦਾ ਭੁੱਖਾ ਮਾਰਿਆ ਵੀ ਚੱਕ, ਕੁਛ ਨਹੀਂ ਕਰਨਾ ਮੇਰੇ ਮੈਂ ਪਹਿਲਾਂ ਵੀ ਚੱਲ ਜੇ ਧੱਕੇ ਤੇ ਕਰਿਆ ਤਾਂ ਲਿਆਣ ਕਾ ਕੁਛ ਉਹ ਵੀ ਨਹੀਂ ਰਿਹਾ ਮੇਰਾ।
ਬਾਬੇ, ਮੇਰੇ ਵਰਗਾ ਦੁਖੀ ਨਾ ਕੋਈ ਹੋ।
ਕੋਈ ਗੱਲ ਨਹੀਂ ਮੰਮੀ, ਕੋਈ ਗੱਲ ਨਹੀਂ, ਚੁੱਪ।
ਬਹੁਤ ਦੁਖੀ ਬੁੱਗੇ ਮੈਂ ਤਾਂ। ਇਹ ਬੁੱਗੇ ਨੂੰ ਲੈ, ਹੁਣ ਤਾਂ ਜੋ ਦਿੰਦਾ ਨਹੀਂ, ਕਹਿੰਦੇ ਤੈਨੂੰ ਦਵਾਈ ਦਵਾਵਾਂਗੇ, ਲੱਤ ਜਲ ਗਈ ਥੀ, ਕਿ ਤੈਨੂੰ ਗੈਸ ਦਵਾਵਾਂਗੇ, ਲਾਲਚ ਮਾਰਿਆ।
ਹਾਂ, ਹਾਂ, ਠੀਕ।
ਲਾਲਚ ਲੈ ਕੇ ਬੁੱਗੇ, ਹੈਂ। ਬੁੱਗੇ, ਹਰੀ ਨੂੰ ਰੱਖ ਲਿਓ, ਛੋੜ ਦਿਓ ਨਾ, ਦਵਾਈ ਬੱਟੀ ਕੋਈ ਦੇਣੇ ਵਾਲਾ ਨਾ। ਕਿਆ
ਠੀਕ ਨਹੀਂ।
ਨਹੀਂ, ਨਹੀਂ, ਰੱਖਾਂਗੇ, ਕੋਈ
ਪੁੱਤ, ਕਿਹੜਾ ਤਾਂ ਕੋਈ ਦਵਾਈ ਬੱਟੀ ਦੇਣੇ ਵਾਲਾ।
ਜੀ। ਚਲੋ ਸ਼ਾਮੇ ਆ ਜਾਓ, ਇੱਧਰ ਆ ਜਾਓ, ਇੱਧਰ ਆ ਜਾਓ, ਕੋਈ ਸ਼ਾਮੇ ਆ ਜਾਓ। ਉਰੇ ਆ ਜਾਓ।
ਬਾਹਰ ਤਿੱਕਰ ਵਾਲੇ।
ਅੱਛਾ, ਤੁਸੀਂ ਕੀ ਕਹਿ ਰਹੇ ਸੀ ਬੇਬੇ ਜੀ? ਵੀ ਅਸੀਂ ਆਪਣੇ ਕੋਲੇ ਰੱਖਾਂਗੇ ਜੀ, ਕੋਈ ਇਹੋ ਜਿਹੀ ਗੱਲ ਨਹੀਂ।
ਹਾਂ।
ਮਤਲਬ ਇਹ ਘਰੇ ਪ੍ਰੋਬਲਮ ਕੀ ਕਰਦਾ ਜੀ? ਤੁਸੀਂ ਇੰਨਾ ਭਾਵੁਕ ਹੋ ਗਏ।
ਕੁਛ ਨਹੀਂ ਕਰਦਾ।
ਇਹਨੂੰ ਤਾਂ ਘਰਾਂ ਤੇ ਕੱਢਦੇ ਆ ਜੀ।
ਮੈਨੂੰ ਤਾਂ 3-4 ਸਾਲ ਹੋ ਗਏ।
ਘਰੇ ਨਹੀਂ ਆਉਣ ਦਿੰਦਾ ਜੀ?
ਨਾ।
ਮੈਂ ਤਾਂ ਇਸ ਤਰ੍ਹਾਂ ਹੋ ਗਈ ਤਾਂ ਬੈਰ ਹੋਈ ਕਰਾ ਕੌਣ ਦੂਸਰਾ। ਫਿਰ ਹਾਂ, ਲੜਾਈ ਹੋ ਲੇਗੀ ਫਿਰ।
ਅੱਛਾ ਜੀ। ਹਾਂਜੀ।
किसी का लड़ाई पा लेगा कि बस नहीं, गुटखा पर देखता था जो काम रहा था। मैंने बुग्गे बहुत जोर लाया, लिया था पहला पाया था जो। जी। फिर गहरा तो लेगा इकट्ठे।
ਜੀ।
ठीक था बुग्गे, मैंने क्या कहता भी मम्मी।
ਅੱਛਾ ਜੀ।
मैं नहा ले, मैं बाहर बैठा तो नहा ले।
ਅੱਛਾ ਜੀ।
ये बुग्गे कहाँ राम गया, कहाँ दारी गई, देख ले तो मैं क्या कुछ।
ਮਤਲਬ ਤੁਹਾਡੇ ਨਾਲ ਗੁੱਸਾ ਕਰਕੇ ਤੁਹਾਨੂੰ ਮਾਰਨ ਦੀ ਕੋਸ਼ਿਸ਼ ਕਰਦਾ ਜੀ?
ਹਾਂ, ਠੀਕ ਹੈ। ਬੁੱਗੇ ਮੈਂ ਕਹਿ ਨਹੀਂ ਸਕਦੀ, ਇੱਟਾਂ ਡਰੇ ਨਾ ਠਾ ਦੇ।
ਧੰਨਵਾਦ ਜੀ। ਔਰ ਸਰਪੰਚ ਸਾਹਿਬ ਦਾ ਵੀ ਧੰਨਵਾਦ, ਸਾਰੇ ਨਗਰ ਦਾ ਵੀ। ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰੇ, ਇਸ ਮਾਂ ਦੇ ਅੱਖਾਂ ਚੋਂ ਹੰਝੂ ਨਾ ਕਦੇ ਵੀ ਆਉਣ, ਪੁੱਤ ਇਹਨਾਂ ਦਾ ਠੀਕ ਹੋ ਕੇ ਸੇਵਾ ਕਰੇ। ਮਹਾਰਾਜ ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰਨ ਵੀ ਇਸ ਘਰ ਦੇ ਵਿੱਚ ਦੁਬਾਰਾ ਤੋਂ ਉਹੀ ਰੌਣਕਾਂ ਆਉਣ।
ਖਾਣੇ ਨਾ ਦੀਏ।
ਠੀਕ ਹੈ ਜੀ।
ਤੂੰ ਬੱਤੀ ਬੀਬੀ।
ਵਾਹਿਗੁਰੂ। ਗੁਟਕਾ ਸਾਹਿਬ ਦੇਖੋ ਤੁਸੀਂ, ਘਰ ਦੇ ਹਾਲਾਤ ਕੀ ਬਣ ਗਏ ਜੀ। ਅੱਛਾ ਜੀ, ਇੱਕ ਨਾ ਹੀ ਸਰਪੰਚ ਸਾਹਿਬ ਨੂੰ ਕਹਿਣਾ, ਇੱਕ ਮੁੰਡਾ ਕੋਈ ਹੱਥ ਧੋ ਕੇ ਆਵੇ, ਰੁਮਾਲਾ ਲੈ ਕੇ, ਆਪਣੇ ਸਰਪੰਚ ਸਾਹਿਬ ਨੂੰ ਕਹੋ, ਆਪਾਂ ਗੁਟਕਾ ਸਾਹਿਬ ਨੂੰ ਮਤਲਬ ਨਾਲ ਉਹ ਕਰੀਏ, ਗੁਰੂ ਘਰ ਰੱਖੀਏ, ਹਨਾ। ਦੇਖੋ ਤੁਸੀਂ ਘਰ ਦੇ ਹਾਲਾਤ ਜੀ। ਤੁਸੀਂ ਰੋਵੋ ਨਾ ਜੀ, ਪਲੀਜ਼ ਤੁਸੀਂ ਰੋਵੋ ਨਾ, ਅਸੀਂ ਤੁਹਾਨੂੰ ਹਸਾਉਣ ਆਏ ਹਾਂ ਬੇਬੇ ਜੀ, ਤੁਹਾਨੂੰ ਹਸਾਉਣ ਆਏ ਹਾਂ ਜੀ, ਅਸੀਂ ਤਾਂ ਤੁਹਾਡੀਆਂ ਖੁਸ਼ੀਆਂ ਲੈਣ ਆਏ ਹਾਂ, ਤੁਸੀਂ ਰੋਵੋ ਨਾ ਬਸ। ਬੇਬੇ ਜੀ ਇਹ ਕਹਿ ਰਹੇ ਨੇ ਵੀ ਮੈਨੂੰ ਕਹਿੰਦਾ ਹੁੰਦਾ ਸੀ ਮੈਂ ਐਂ ਕਰੂੰਗਾ, ਐਂ ਕਰੂੰ ਬੇਬੇ, ਪਰ ਉਹ ਸਮਾਂ ਹੀ ਨਹੀਂ ਕਹਿੰਦੀ ਆਇਆ ਸਾਡੇ ਤੇ। ਬੇਬੇ ਕਹਿੰਦੀ। ਆਜੋ ਆਪਾਂ ਮਿਲੀਏ ਆਪਾਂ, ਕੋਈ ਗੱਲ ਨਹੀਂ, ਕੁਝ ਨਹੀਂ ਕਹਿੰਦਾ। ਲਾਲੇ ਵੀਰੇ ਉਰੇ ਆ ਯਾਰ, ਤੈਨੂੰ ਕਦੋਂ ਦੇ ਵੀਰੇ ਅਸੀਂ ਬੁਲਾਈ ਜਾਂਦੇ ਯਾਰ, ਆ ਜਾ ਯਾਰ, ਉੱਠ ਵੀਰੇ, ਮੇਰਾ ਭਾਈ ਨਹੀਂ, ਆ ਜਾ, ਆ ਜਾ, ਖੜਾ ਹੋ, ਖੜਾ ਹੋ ਲਾਲੇ, ਖੜਾ ਹੋ ਜਾ, ਚੱਪਲਾਂ ਪਾ ਲਾ ਵੀਰੇ, ਚੱਪਲਾਂ ਪਾ ਲਾ ਲਾਲੇ ਵੀਰੇ, ਇੰਨਾ ਕਰ ਯਾਰ, ਕਮਾਲ ਦੀ ਗੱਲ ਆ ਵੀਰੇ, ਉੱਠ। ਆਹ ਦੇਖੋ ਵੀਰ ਨੇ ਨਾ ਸ਼੍ਰੀ ਸਾਹਿਬ ਪਾ ਰੱਖਿਆ ਜੀ ਗਰਦਨ 'ਚ, ਦਿਮਾਗੀ ਕਿਉਂਕਿ ਪ੍ਰੋਬਲਮ ਦੇ ਕਾਰਨ ਗੁਰੂ ਘਰ ਜਾਂਦਾ ਜੀ ਪ੍ਰਸ਼ਾਦਾ ਛਕਣ ਲਈ। ਅੰਮ੍ਰਿਤ ਤਾਂ ਨਹੀਂ ਛਕਿਆ ਪਿਆ, ਪਰ ਇਹਨੂੰ ਕਿਤੋਂ ਮਿਲ ਗਿਆ ਹੋਣਾ ਜੀ ਇਹ, ਜਾਂ ਪੁਰਾਣਾ ਘਰ ਪਿਆ ਹੋਣਾ, ਉਹ ਜਿਹੜਾ ਆਪਣੇ ਪਾ ਰੱਖਿਆ ਗਲ 'ਚ, ਕਿਤੇ ਨਾ ਕਿਤੇ ਸਿੱਖੀ ਦਿਮਾਗ 'ਚ ਤਾਂ ਚੱਲ ਰਹੀ ਆ। ਲਾਲੇ ਵੀਰੇ ਚੱਪਲਾਂ ਪਾ ਯਾਰ, ਐਂ ਨਾ ਕਰ, ਆ ਜਾ ਮੇਰਾ ਭਾਈ ਬਣ ਕੇ, ਆ ਜਾ ਲਾਲੇ ਵੀਰੇ, ਐਂ ਨਾ ਕਰ, ਆਪਦੇ ਆਪ ਪਾ ਲੂਗਾ ਜੀ ਲਾਲਾ।
ਹਾਂ, ਆ ਜਾ ਵੀਰੇ, ਲੋਈ ਤਾਂ ਪਈ ਰਹਿਣ ਦੇ, ਕੋਈ ਗੱਲ ਨਹੀਂ, ਪਈ ਰਹਿਣ ਦੇ, ਕੋਈ ਗੱਲ ਨਹੀਂ। ਪਰਨਾ ਬੰਨ੍ਹ ਲੈ ਵੀਰੇ, ਆ ਜਾ ਲਾਲੇ। ਹੋਰ ਵੀਰੇ ਮਨਜੀਤ ਠੀਕ ਆ ਵੀਰੇ? ਤੂੰ ਬੇਬੇ ਨੂੰ ਮਿਲੀ ਨਹੀਂ, ਬੇਬੇ ਆਈ ਆ, ਦੇਖੀ ਇੱਧਰ। ਬੇਬੇ ਨੂੰ ਤਾਂ ਮਿਲਣਾ, ਉਹ ਬੇਬੇ ਨੂੰ ਤਾਂ ਮਿਲਣਾ, ਬੇਬੇ ਨੂੰ ਤਾਂ ਮਿਲਣਾ ਯਾਰ, ਮਿਲ ਤਾਂ ਲੈ ਯਾਰ। ਬੇਬੇ ਨੇ ਇੰਨਾ ਗੁੱਸਾ ਕਾਹਤੋਂ ਆ ਤੈਨੂੰ, ਹੈਂ? ਹੋ ਮਨਜੀਤ, ਬੇਬੇ ਨੇ ਇੰਨਾ ਗੁੱਸਾ ਕਾਹਤੋਂ ਆ? ਮਨਜੀਤ, ਬੇਬੇ ਨੇ ਕਾਹਦਾ ਗੁੱਸਾ ਯਾਰ? ਮਾਵਾਂ ਤਾਂ ਰੱਬ ਹੁੰਦੀਆਂ ਨੇ ਯਾਰ।
ਇਹਦਾ ਝਗੜਾ ਤਾਂ ਬਹੁਤ ਦੂਰ ਹੋ ਗਿਆ ਨਾ ਜੀ।
ਅੱਛਾ, ਕੋਈ ਗੱਲ ਨੀ। ਸ਼ੇਰਾ ਕਿੱਥੇ?
ਉਹ ਅਸੀਂ ਰੁਮਾਲਾ ਸਾਹਿਬ ਆ ਜਾਏਗਾ, ਅਸੀਂ।
ਨਹੀਂ, ਅਸੀਂ ਕਰਵਾ ਕੇ ਹੀ ਜਾਵਾਂਗੇ ਸਰਪੰਚ ਸਾਹਿਬ, ਸਾਡੀ ਇਹ ਮਤਲਬ ਬੇਨਤੀ ਹੈ ਜੀ। ਅਸੀਂ ਉਹ ਕਰਵਾ ਕੇ।
ਬਾਬਾ ਜੀ ਹੈ ਗੁਰੂ ਘਰ ਦੀ।
ਨਹੀਂ ਜੀ, ਆਪਣੇ ਘਰਾਂ 'ਚ ਹਜੂਰੀਆ ਨਹੀਂ ਪਿਆ ਹੁੰਦਾ, ਹਜੂਰੀਆ ਜੀ, ਜਿਵੇਂ ਕਈ ਵਾਰੀ ਕਿਸੇ ਨੂੰ ਸਨਮਾਨ ਕੀਤਾ ਹੁੰਦਾ ਜੀ,
ਉਹ ਵਰਤੇ ਉਹ ਤਾਂ ਬੜਿਆ।
ਨਹੀਂ, ਵਰਤਿਆ ਵਾ ਨਹੀਂ ਜੀ, ਮਤਲਬ ਸਹੀ ਵਸਤਰ ਜੀ, ਸਾਫ਼।
ਮਾਮੇ ਲਿਆ ਦੇਖ ਕਾ ਜਾਓ ਦੇਖ।
ਕੋਈ ਐਦਾਂ ਦਾ ਚੀਜ਼ ਹੈ, ਕੋਈ ਸੁੰਦਰ ਬਸਤਰ, ਮਤਲਬ ਕਈ ਵਾਰੀ ਕੋਈ ਚਿੱਟਾ ਕੱਪੜਾ ਪਿਆ ਹੁੰਦਾ ਬਿਨਾਂ ਵਰਤਿਆ ਵਾ, ਐਨ ਸਾਫ਼।
ਮਾਮੇ ਕੱਪੜੇ ਸੁਬਾ ਦੇਖ ਲੈ ਪੜਿਆ ਹੋ ਵੀ।
ਪਲੀਜ਼ ਲਿਆਇਓ ਜੀ, ਅਸੀਂ ਇਹ ਕਰਕੇ ਸੇਵਾ ਫੇਰ ਤੁਰਾਂਗੇ ਜੀ। ਸ਼ੇਰੇ ਵੀਰੇ, ਭਾਈ ਆ ਆਪਣਾ ਛੋਟਾ ਇਹ, ਲੈ ਫੜੋ, ਵੀਰ ਦਾ ਹੱਥ ਫੜ ਲਓ। ਲਓ ਜੀ। ਮਨਜੀਤ, ਕੱਪੜੇ ਸਹੀ ਕਰ ਲੈ ਵੀਰੇ। ਵਾਹ ਜੀ ਵਾਹ। ਮਨਜੀਤ ਸਿੰਘ ਨਾਮ ਆ ਹਨਾ ਜੀ ਪੂਰਾ? ਬੇਬੇ ਜੀ, ਮਨਜੀਤ ਸਿੰਘ ਆ ਜੀ?
ਹਾਂ ਪੁੱਤ।
ਮਨਜੀਤ ਸਿੰਘ, ਤੁਹਾਡਾ ਗੋਤ ਕੀ ਵੱਜਦਾ ਜੀ?
ਉਹ ਉਰੇ ਕਦ ਬੁਗੇ ਇਹਨੂੰ ਪੁੱਛਦੇ।
ਠੀਕ ਹੈ ਜੀ।
ਉੱਥੇ ਕਦ ਮੈਂ ਬਾਦਸ਼ਾਹ ਮੇਰਾ ਪਿਓ ਕਹਿੰਦਾ ਉਰੇ ਕਾ ਇਹਨੂੰ।
ਬਾਦਸ਼ਾਹ?
ਹਾਂ, ਉਰੇ ਇੱਕ ਬਾਦਸ਼ਾਹ।
ਬਾਸ਼ਲ।
ਹਾਂ, ਉਰੇ
ਉਰੇ ਦਾ ਕੀ ਗੋਤ ਕੀ ਵੱਜਦਾ ਇਹਨਾਂ ਦਾ ਜੀ? ਬੌਂਖਰ, ਮਨਜੀਤ ਸਿੰਘ ਬੌਂਖਰ, ਇਹਨੂੰ ਲਾਲਾ ਨਾਮ ਕੱਚਾ।
ਹਾਂਜੀ ਹਾਂਜੀ।
ਠੀਕ ਆ ਵੀਰੇ।
ਪ੍ਰਧਾਨ ਜੀ ਨੇ ਸਾਡੇ ਗੁਰੂ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ। ਮਨਜੀਤ ਆ ਜਾ ਵੀਰੇ, ਆ ਜਾ, ਉਰੇ ਆ ਜਾ, ਉਰੇ ਆ ਜਾ ਵੀਰੇ। ਆ ਮੰਜੇ ਤੇ ਬਿਠਾ ਲਓ ਜੀ। ਮੈਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਵਾਈ ਚਿਹਰੇ ਤੇ ਮੈਂ ਕਿਹਾ ਫੋਨ ਆ ਸਰਪੰਚ ਦਾ, ਮੈਂ ਕੋਈ ਨਹੀਂ ਆ ਰਿਹਾ।
ਕੋਈ ਨਹੀਂ, ਕੋਈ ਨਹੀਂ। ਅੰਦਰ ਨਾ ਜੀ ਗੁਟਕਾ ਸਾਹਿਬ ਨੇ ਜੀ, ਆਇਓ ਮਾੜਾ ਜਿਹਾ, ਇੱਕ ਲਾਈਟ ਵਾਲਾ ਲੈ ਕੇ ਆਇਓ ਫੋਨ। ਤੁਸੀਂ ਰੋਵੋ ਨਾ ਬੇਬੇ ਜੀ, ਫੇਰ ਤੁਸੀਂ ਰੋਣ ਲੱਗ ਗਏ, ਭਾਵੁਕ ਨਾ ਹੋਵੋ, ਮੈਨੂੰ ਪਤਾ ਦੁੱਖ ਬਹੁਤ ਵੱਡਾ ਜੀ, ਕੋਈ ਗੱਲ ਨਹੀਂ, ਤੁਸੀਂ ਖੁਸ਼ੀਆਂ ਆਉਣਗੀਆਂ ਘਰੇ, ਤੁਸੀਂ ਰੋਵੋ ਨਾ, ਰੋਵੋ ਨਾ, ਰੋਵੋ ਨਾ ਜੀ।
ਬੱਚੇ ਮੇਰੇ ਧਰਮੀ ਬੱਚੇ।
ਧਰਮੀ ਬੱਚੇ ਹੀ ਆ ਜੀ ਅਸੀਂ ਤੁਹਾਡੇ, ਤੁਸੀਂ ਰੋਵੋ ਨਾ ਬਸ।
ਐਸਾ ਪੁੱਤ ਜੇ ਫੋਟੋ ਐਡਾ ਮੂੰਹ ਚਲੋ ਕੋਈ।
ਇਹਦਾ ਮਨਜੀਤ ਦਾ? ਅੱਛਾ ਜੀ।
ਚਲੋ ਬੁਕੇ ਲਾਲਾ ਕੋਈ ਨਿਉ ਨਹੀਂ ਕਹਿੰਦਾ, ਜਿਵੇਂ ਤੇ ਦੇਖ ਨਹੀਂ ਹੁੰਦਾ।
ਹਾਂ, ਦੇਖ ਨਹੀਂ ਹੁੰਦਾ ਜੀ।
ਜੇ ਫੋਟੋ ਦਿਖਾਓ।
ਜੀ ਬਿਲਕੁਲ। ਕੋਈ ਨਾ, ਤੁਸੀਂ ਉਹ ਨਾ ਕਰੋ, ਸਾਰੇ ਨਗਰ ਨੇ ਵੀ ਮਦਦ ਕਰੀ ਆ, ਦੇਖੋ ਹਰੇਕ ਉਸ ਰੂਹ ਨੇ ਨਾਲ ਖੜੇ ਨੇ ਆਪਣੇ। ਕੋਈ ਗੱਲ ਨਹੀਂ, ਆਪਾਂ ਮਹਾਰਾਜ ਦੀ ਕਿਰਪਾ ਨਾਲ ਅਰਦਾਸ ਕਰਾਂਗੇ, ਸਮਾਂ ਬਦਲੂਗਾ ਜੀ, ਤੁਸੀਂ ਦੇਖਿਓ ਚੰਗੇ ਦਿਨ ਆਉਣਗੇ। ਤੁਸੀਂ ਆ ਜਾਓ। ਇਸ ਟਾਈਮ ਕਛਹਿਰਾ ਜਿਹੜਾ ਗਲ ਦੇ ਵਿੱਚ ਸ੍ਰੀ ਸਾਹਿਬ ਪਾਈ ਪਿਆ ਜੀ, ਤਾਂ ਹੀ ਪਾਈ ਪਿਆ ਨਾ, ਸਿੱਖੀ ਮਨ ਚ ਕਿਤੇ ਨਾ ਕਿਤੇ ਚੱਲ ਤਾਂ ਰਹੀ ਹੈ।
ਹੁਣ ਵੀ ਜਾਂਦਾ ਜੀ, ਕੱਲ ਵੀ।
में।
ਨਾ ਹੁਣ ਵੀ ਨਾ ਡੇਲੀ ਗੁਰਦੁਆਰੇ ਜਾਣਾ।
ਅੱਛਾ ਜੀ।
ਅੱਜ ਵੀ ਡੇਲੀ, ਅੱਜ ਵੀ ਜਾਣਾ, ਜਾਣਾ ਗੁਰਦੁਆਰਾ ਡੇਲੀ ਹੈ।
ਜੀ।
ਅੱਜ ਵੀ ਜਾ ਕੇ ਆਇਆ, ਇਹ ਨਹੀਂ ਨਹੀਂ ਜਾਂਦਾ, ਮੱਥਾ ਟੇਕਾ ਹੈ।
ਜਾ ਗੁਰਦੁਆਰੇ ਤੋਂ।
ਅੱਛਾ ਜੀ।
ਪੰਜੋਖਰਾ ਸਾਹਿਬ ਵੀ ਜਾਂਦਾ।
ਠੀਕ ਹੈ ਜੀ।
ਜ਼ਰੂਰ।
ਪੰਜੋਖਰਾ ਸਾਹਿਬ ਤੇ ਆਪਣੇ ਉਰੇ ਦਸਵੇਂ ਪਾਤਸ਼ਾਹ ਦੇ?
ਨਹੀਂ ਜੀ।
ਅੱਛਾ।
ਦਸਵੇਂ ਪਾਤਸ਼ਾਹ ਦਾ ਪੰਜੋਖਰਾ ਸਾਹਿਬ ਇੱਧਰ ਆ ਬਲਦੇਵ ਕੈਂਪ ਤੋਂ ਉੱਧਰ ਹੈ ਨਾਰਾਇਣਗੜ੍ਹ ਰੋਡ ਤੇ।
ਜੀ। ਜੀ। ਠੀਕ ਹੈ ਜੀ। ਠੀਕ ਹੈ ਜੀ।
ਅੱਠਵੇਂ ਪਾਤਸ਼ਾਹ ਦਾ।
ਠੀਕ ਹੈ ਜੀ।
ਹਾਂਜੀ।
ਜੀ, ਜਦੋਂ ਜਾਂਦੇ ਹੋਏ ਖੜੇ ਨੇ ਜਿੱਥੇ ਗੁੰਗੇ ਤੋਂ ਕਥਾ ਕਰਾਈ ਜੀ, ਜਿੱਥੇ ਗੁੰਗੇ ਤੋਂ ਕਥਾ ਕਰਾਈ ਹੈ ਨਾ?
ਹਾਂਜੀ, ਹਾਂਜੀ।
ਅੱਠਵੇਂ ਪਾਤਸ਼ਾਹ ਨੇ, ਹਾਂ ਬਿਲਕੁਲ ਜੀ।
ਪਾਤਸ਼ਾਹ ਦਾ ਉੱਥੇ ਜਾਂਦੇ ਨੇ ਹਰ
ਅੱਛਾ ਜੀ, ਉਹ ਠੀਕ ਹੈ ਜੀ, ਠੀਕ ਹੈ ਜੀ। ਅੱਖ ਵਿੱਚ ਬੁੱਗੇ, ਵਾਹਿਗੁਰੂ, ਬਿਰਧ ਹੋਏ ਪਏ ਨੇ ਗੁਟਕਾ ਸਾਹਿਬ ਵੀ, ਦੇਖ ਕੇ ਧਿਆਨ ਨਾਲ। ਵਾਹਿਗੁਰੂ ਮਹਾਰਾਜ ਜੀ। ਡੈਰੀ ਆ, ਨਿਗਾਹ ਮਾਰ ਲਓ। ਓ ਲਾਲੇ ਵੀਰੇ, ਆ ਜਾ, ਉੱਠ, ਪਾ ਚੱਪਲਾਂ ਪਾ ਵੀਰੇ, ਆ ਜਾ, ਆ ਜਾ, ਉੱਠ ਉੱਠ ਯਾਰ, ਐ ਨਾ ਕਰ, ਪਾ ਲਾ ਪਾ ਲਾ ਚੱਪਲਾਂ ਪਾ ਲਾ। ਲੱਤ ਦੁਖਦੀ ਆ, ਆ ਜਾ, ਦਵਾਈ ਦਵਾਈ, ਆ ਜਾ, ਆ ਜਾ, ਨਾਲੇ ਤਾਂ ਪੈਸੇ ਲੈ ਲੈ ਉੱਥੋਂ, ਆ ਜਾ, ਆ ਜਾ, ਚਾਹ ਪੀ ਆ ਜਾ ਫਿਰ ਲਾਲੇ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ ਲਾਲੇ, ਆ ਜਾ ਵੀਰੇ, ਆ ਜਾ, ਆ ਜਾ ਵੀਰੇ, ਉੱਠ ਵੀਰੇ, ਆ ਜਾ। ਗੁਟਕਾ ਸਾਹਿਬ ਆਪਾਂ ਰੱਖ ਕੇ ਜਦੋਂ ਮੁੜ ਕੇ ਆ ਜਾਣਾ ਵਾਪਸ, ਆ ਜਾ ਗੁਰੂ ਘਰ।
ਗੁਰਦੁਆਰਾ ਸਾਹਿਬ ਜਾਣਾ।
ਉਹਦੇ ਗੁਟਕਾ ਸਾਹਿਬ ਹੱਥ 'ਚ ਫੜੇ ਵੇ, ਆ ਜਾ ਲਾਲੇ।
ਲੱਤ ਦੁਖਾ ਨਾ, ਉਹ ਗੈਸ ਲਈ ਕਾਵਾਂਗੇ ਰੋਟੀ ਬਣਾਣੇ ਵਾਸਤੇ।
ਨਹੀਂ, ਕੱਪੜੇ ਕੋਈ ਨਹੀਂ, ਕੱਪੜੇ ਠੀਕ ਨੇ। ਦੇਖੋ ਸਰਪੰਚ ਸਾਹਿਬ।
ਪਤਾ ਕਿਆ, ਉਹ ਲੱਤ ਬਾਬਾ ਜੀ ਕੀ ਲੱਤ ਦਿਖਾ ਕੇ ਲਿਆ।
ਹਾਂ ਠੀਕ ਹੈ ਜੀ, ਲੱਤ ਦਿਖਾ ਦਿੰਦੇ ਨਾਲੇ ਗੁਰੂ ਘਰ ਆਪਾਂ ਗੁਟਕਾ ਸਾਹਿਬ।
ਗੈਸ ਨਹੀਂ ਹੈ ਇਸਕੇ ਪਾਸ ਰੋਟੀ ਬਣਾਉਣ ਵਾਸਤੇ।
ਠੀਕ ਹੈ ਜੀ।
ਗੈਸ ਲੈ ਕੇ ਆਈਓ।
ਹਾਂਜੀ, ਬਾਪੂ ਜੀ ਨੂੰ ਵੀ ਬਿਠਾਉਣਾ ਆਪਾਂ ਨੇ। ਚਲੋ ਚਲੋ, ਕੋਈ ਨਾ, ਪਰਨਾ ਫਿਰ ਬੰਨ ਲੈਣੇ, ਕੋਈ ਗੱਲ ਨਹੀਂ, ਆ ਜਾ ਬਾਪੂ। ਵਾਹਿਗੁਰੂ ਵਾਹਿਗੁਰੂ। ਅੱਛਾ, ਇੱਕ ਜਣਾ ਨਾ ਹੱਥ ਪਾਓ, ਇੱਕ ਦੋ ਜਣੇ ਕਿਹੜੇ ਬੰਦੇ ਹੱਥ ਸਰਪੰਚ ਸਾਹਿਬ ਫੜੋ ਮਾੜਾ ਜਿਹਾ, ਬਾਪੂ ਨੂੰ ਵੀ ਨਾਲ ਲੈ ਜੀ। ਅੱਛਾ ਠੀਕ ਹੈ, ਚਲੋ। ਨਹੀਂ, ਉੱਥੋਂ ਭੱਜ ਨਾ ਜਾਵੇ, ਫੜ ਕੇ ਰੱਖਿਓ ਜੀ। ਆਹ ਬੁਲਾ ਲਓ ਜੀ ਬਾਪੂ ਨੂੰ।
ਆ ਜਾ ਵੀ।
ਅੱਛਾ, ਐਂ ਕਰ ਉਰੀ ਖੜਾ ਲਓ ਜੀ, ਉੱਥੋਂ ਲੰਘ ਨਾ ਜਾਵੇ ਜੀ, ਖੜਾ ਲਓ ਜੀ।
ਨਹੀਂ
ਨਹੀਂ ਜੀ, ਲੰਘ ਗਿਆ ਨਹੀਂ ਫੜਿਆ ਨਹੀਂ ਜਾਣਾ ਜੀ ਮੁੜ ਕੇ। ਯਾਰ ਕੀ ਚੱਕਰ ਆ? ਨਹੀਂ ਕੋਈ ਗੱਲ ਨਹੀਂ ਜੀ ਵੀਰੇ, ਨਹੀਂ ਆਉਂਦੇ ਕੋਈ ਗੱਲ ਨਹੀਂ ਜੀ। ਸਰਪੰਚ ਸਾਹਿਬ ਕੋਈ ਨਾ ਜੀ, ਨਹੀਂ ਆਉਂਦੇ ਕੋਈ ਗੱਲ ਨਹੀਂ ਵੀਰੇ, ਇੱਕ ਮਿੰਟ ਲਾਲੇ ਨੂੰ ਉਰੀ ਖੜਾ ਲਓ, ਕੋਈ ਨਹੀਂ ਆਉਂਦੇ ਨਹੀਂ, ਕੋਈ ਗੱਲ ਨਹੀਂ। ਚਲੋ ਹੁਣ ਕਰ ਕੀ ਸਕਦੇ ਜਿਹੜੇ ਬੰਦੇ ਆਪਣੀ ਮਦਦ ਨਹੀਂ ਕਰ ਰਹੇ ਵਿਚਾਰੇ, ਕੀ ਕਰ ਸਕਦੇ ਹਨਾ। ਵਾਹਿਗੁਰੂ। ਆਜੋ ਬਾਪੂ ਜੀ, ਆਜੋ ਆਜੋ ਆਜੋ, ਖੜੇ ਹੋਵੋ, ਆਜੋ ਜੀ, ਆਜੋ।
ਦਵਾਈ ਦਵਾਈ ਲੈ ਕੇ ਆਜੋ।
ਮਹਾਰਾਜ
ਡੰਡਾ ਲੈ ਲੈ।
ਮਹਾਰਾਜ ਜੀ।
ਸਾਹਮਣੇ ਵੀ ਸਮਝਦਾਰ ਹੈ।
ਹਾਂਜੀ ਹਾਂਜੀ, ਆਜੋ ਬਾਪੂ ਜੀ, ਆਜੋ ਆਜੋ ਆਜੋ।
ਡੰਡਾ ਲੈ। ਹਾਂ।
ਨਹੀਂ ਕੋਈ ਨਹੀਂ, ਕੋਈ ਨਹੀਂ, ਕੋਈ ਡੰਡਾ ਨਹੀਂ, ਆਜੋ ਜੀ। ਵਾਹਿਗੁਰੂ ਸੱਚੇ ਪਾਤਸ਼ਾਹ ਮੇਰੇ ਦਾਤੇ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਆਜੋ ਬਾਪੂ ਜੀ, ਆਜੋ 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 ਆਜੋ। ਦੇਖਿਓ ਧਿਆਨ ਨਾਲ, ਆਜੋ ਜੀ, ਆਜੋ ਜੀ, ਆਜੋ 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 ਬਜ਼ੁਰਗੋ, ਇਹਦੇ ਉੱਪਰ ਦੀ ਟੱਪਿਓ।
ਆ ਚਾਚਾ।
ਚਲੋ ਜੀ।
ਅੱਛਾ ਜੀ, ਤੁਸੀਂ ਦੱਸਿਆ ਸੀ ਵੀਰੇ, ਧੰਨਵਾਦ ਵੀਰੇ। ਤੁਸੀਂ ਬੇਬੇ ਨੂੰ ਲੈ ਕੇ ਆਏ ਹੋ ਸਾਡੇ ਕੋਲ ਇੱਕ ਵਾਰੀ।
ਬਸ ਸੌ ਨਹੀਂ ਮੇਰੇ।
ਮੈਨੂੰ ਲੱਗਦਾ ਇੱਕੋ ਪਿੰਡ ਪੈਂਦਾ ਹੈ ਨਾ ਜੀ ਪੰਜਾਬ ਤੋਂ ਤਾਂ ਉਰੇ, ਕਿ ਵਿਚਾਲੇ ਇੱਕ ਪਿੰਡ ਹੋਰ ਆ ਨਾ ਜੀ?
ਨਾ, ਇੱਕ ਪਿੰਡ ਹੀ, ਇੱਕ ਦੋ ਪਿੰਡ ਹੈ ਜੀ, ਉਹ ਬਾਰਡਰ ਵੀ ਲੱਗਿਆ ਹੈ।
ਹਾਂ ਹਾਂਜੀ, ਆ SYL ਨਹਿਰ ਨੇੜੇ ਨੇੜੇ ਹੀ ਆ ਨਾ ਜੀ?
ਹਾਂਜੀ ਹਾਂ, ਨੇੜੇ ਹੀ ਹੈ ਜੀ।
ਹਾਂ ਬਿਲਕੁਲ ਜੀ,
ਲਾਸਟ ਪਿੰਡ ਹੈ ਹਰਿਆਣਾ, ਇੱਧਰ ਵੀ ਪੰਜਾਬ ਜੀ, ਲੋ ਸਿੰਬਲੀ ਅੱਗੇ ਇੱਧਰ ਲੱਗ।
ਠੀਕ ਹੈ ਜੀ, ਠੀਕ ਹੈ ਜੀ। ਮਤਲਬ ਪੰਜਾਬ ਇਹ ਮੰਨੀਏ ਜੀ, ਇਹ ਤਾਂ ਪੰਜਾਬ ਦਾ ਹੀ ਇਲਾਕਾ, ਥੋੜ੍ਹਾ ਹੀ ਫਰਕ ਆ ਜੀ, ਮਤਲਬ ਇੱਕ ਪਿੰਡ ਆ ਵਿਚਾਲੇ, ਨਾ ਕੋਈ ਐਡਾ ਬੋਲੀ ਦਾ ਫਰਕ।
ਹਾਂਜੀ ਬਾਬਾ ਜੀ, ਹਾਂਜੀ ਹਾਂ,
ਦੋ ਜਾਣੇ ਨਾ ਬੈਠੋ ਵਿੱਚ, ਨਾਲੇ ਤਾਂ ਕੱਪੜੇ ਸੈੱਟ ਕਰੋ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਠੀਕ ਹੈ ਜੀ, ਧੰਨਵਾਦ।
ਠੀਕ ਹੈ ਬਾਬਾ ਜੀ, ਧੰਨਵਾਦ ਜੀ।
ਤੁਸੀਂ ਜਿਹਦਾ ਵੀ ਕਦੇ ਸਮਾਂ ਲੱਗਦਾ ਪਟਿਆਲੇ ਕਿੰਨੀ ਵੀਰੇ ਆਇਓ ਕਦੇ।
ਹਾਂ ਚੱਲ ਆ ਜਾ, ਮੋਟਰਸਾਈਕਲ ਖੜਾ ਜੀ, ਲੱਖਾ ਰੱਖਿਆ ਯਾਰ ਇਹ।
ਪਟਿਆਲੇ ਤੋਂ ਨਾ ਵੀਰੇ ਭਾਦਸੋਂ ਰੋਡ ਤੇ ਲਚਕਾਣੀ ਪਿੰਡ ਹੈ ਜੀ, 10 ਕੁ ਕਿਲੋਮੀਟਰ ਦੀ ਦੂਰੀ ਆ ਦੁੱਖ ਹਨੂੰਮਾਨ ਸਾਹਿਬ ਗੁਰੂ ਘਰ ਤੋਂ ਜੀ।
ਲਾਵਾਂਗੇ, ਜ਼ਰੂਰ ਲਾਵਾਂਗੇ, ਜੀਰੀ ਦਾ ਨਿਬੜ ਜਾਏਗਾ।
ਹਾਂਜੀ, ਕਦੇ ਆਉਂਦੇ ਜਾਂਦੇ ਖੜ ਕੇ ਜਾਇਓ।
ਹਲੋ ਵੀਰੇ, ਆਵਾਂਗੇ ਬਾਬਾ,
ਮੈਂ ਕਾਰਡ ਦਿੰਨਾ ਤੁਹਾਨੂੰ ਵੀਰੇ, ਆ ਲੈ ਲਓ, ਆ ਲੈ ਲਓ ਵੀਰੇ, ਦੇ ਦਿਓ ਸਾਰਿਆਂ ਨੂੰ, ਅੱਗੇ ਕਰਕੇ ਬੈਕ ਕਰਾ ਦਿਓ।
ਲੈ ਲਓ ਜੀ, ਲੈ ਲਓ, ਕੋਈ ਲੋੜ ਪੜ ਜਾ
ਸਰਪੰਚ ਸਾਹਿਬ ਤੁਸੀਂ ਜ਼ਰੂਰ ਆਉਣਾ ਜੀ, ਬਾਈ ਉਹਨਾਂ ਨੇ ਜ਼ਰੂਰ ਆਉਣਾ ਜੀ।
हाँ जी हाँ जी, बहुत बहुत धन्यवाद वीर जी। मैं तो ना कल दी।
ਅਸਲ ਨਾ ਜੀ ਪਹਿਲਾਂ ਜਦੋਂ ਨਾ ਬੰਦੇ ਨੂੰ ਲੈ ਕੇ ਜਾਂਦੇ ਆ, ਪਹਿਲਾ ਮਹੀਨਾ ਹੀ ਹੁੰਦਾ ਵੀ ਬੰਦਾ ਕੋਈ ਭੱਜਣ ਦੀ ਕੋਸ਼ਿਸ਼ ਨਾ ਕਰੇ, ਮਹੀਨਾ
हाँ जी हाँ जी,
ਹਾਂਜੀ ਹਾਂਜੀ,
ਉਸ ਤੋਂ ਬਾਅਦ ਨਹੀਂ, ਮਹੀਨਾ ਕੱਟ ਗਿਆ ਨਾ ਜੀ ਇਹਨੂੰ 3-4 ਸਾਲ ਨਹੀਂ, ਅਸੀਂ 5 ਸਾਲ ਨਹੀਂ ਮੋੜਦੇ, ਐਨ ਤੰਦਰੁਸਤ ਕਰਕੇ ਮੁੜ ਕੇ।
ਠੀਕ ਹੈ ਜੀ। ਨਾ ਨਾ, ਠੀਕ ਹੈ ਜੀ,
ਛੱਡ ਕੇ ਇਹ ਮੇਰੀ ਨਾਣ
ਨਹੀਂ ਕੋਈ ਗੁਰੂ
ਠੀਕ ਹੈ ਬਾਬਾ ਜੀ।
ਤੇਰੇ ਅੰਦਰ ਰੱਬ ਵਸ ਰਿਹਾ ਬੱਚੇ, ਤੈਂ ਗਰੀਬਾਂ ਕੇ ਭਲਾ ਕਰ ਰਿਹਾ ਐਡਾ ਬੜਾ ਕੋਈ ਠਾਨਾ ਜੋ ਬੈਠੀ ਹੈ ਮੇਰੀ ਉਹ ਆ ਸਾਰੇ ਮੇਰੀ ਨਾ ਬੁੱਗੇ ਹਿੰਮਤ, ਨਾ ਕੋਈ ਚੱਕਣੇ ਗੌਰ ਕਰਨੇ ਵਾਲਾ, ਨਾ ਪੈਸਾ ਬੁੱਗੇ।
ਸਾਹਿਬ ਕਿਰਪਾ, ਗੁਰੂ ਸਾਹਿਬ ਕਿਰਪਾ, ਗੁਰੂ ਸਾਹਿਬ ਕਿਰਪਾ ਕਰੇ। ਮਾਰ ਮਾਰ ਜੀ ਜੀ ਜੀ
ਮੈਂ ਤੇ ਝੂਠ
ਜੀ
आ जाओ बाबा जी।
ਨੀ ਮੇਰੇ ਬੱਚੇ ਬੋਲਦੇ।
ਜੀ, ਬਿਲਕੁਲ ਬਿਲਕੁਲ। ਨਹੀਂ ਕੋਈ ਨਾ, ਤੁਸੀਂ ਘਬਰਾਓ ਨਾ ਜੀ, ਘਬਰਾਓ ਨਾ।
ਜੋ ਬੱਚਾ ਆ, ਜੋ ਬੱਚਾ ਇਹਨੇ ਸਬਜ਼ੀ ਕੀ ਉਹ ਲਾਈ ਸੀ ਵਿਚਾਰੇ ਨੇ, ਇਹਨੇ ਕਰੀ ਜੋ ਬਾਤ ਹਾਰੀ ਕਾ ਬੇਬੇ ਬੇਟੇ ਦੇਖ ਨਹੀਂ ਹੁੰਦਾ ਇਸਕੇ ਅੰਦਰ ਬੁੱਗੇ ਚਲੀ
ਠੀਕ ਠੀਕ ਹੈ, ਠੀਕ ਹੈ, ਠੀਕ ਠੀਕ ਹੈ ਜੀ, ਠੀਕ ਠੀਕ ਹੈ ਜੀ। ਤੁਸੀਂ ਲੈ ਕੇ ਆਉਣਾ ਬੇਬੇ ਨੂੰ ਸਾਡੇ ਕੋਲ, ਇੱਕ ਵਾਰੀ ਜ਼ਰੂਰ ਲੈ ਕੇ ਆਉਣਾ ਜੀ। ਠੀਕ ਹੈ ਜੀ, ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਨਹੀਂ ਕੋਈ ਕਿਸੇ ਚੀਜ਼ ਦੀ ਲੋੜ ਨਹੀਂ ਜੀ, ਕਿਸੇ ਚੀਜ਼ ਦੀ ਲੋੜ ਨਹੀਂ।
वो गुरुद्वारा साहब चलो वीर जी।
ਠੀਕ ਹੈ ਬੇਬੇ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੱਲ ਜੇ। ਵਾਹਿਗੁਰੂ ਜੀ ਕੀ ਫਤਿਹ।
ਹੁਣ ਦੋ ਜਾਣੇ ਨੇ ਜੀ, ਤਿੰਨ ਮੈਂਬਰ ਸਾਡੇ ਪਿੱਛੇ ਨਾਲ ਬੈਠਣਗੇ, ਤਿੰਨ ਚਾਰ ਮੈਂਬਰ, ਦੋ ਜਿਹੜੇ ਵੀਰ ਵੀਡੀਓ ਬਣਾ ਰਹੇ ਨੇ ਉਹ ਵੀ ਨਾਲ ਬੈਠਣਗੇ ਜੀ, ਚਾਰ ਮੈਂਬਰ ਫਿਰ ਇਹਨਾਂ ਦੀ ਜਿਹੜੀ ਕੇਅਰ ਕਰਨਗੇ। ਤੇ ਹੁਣ ਅਸੀਂ ਜਿਹੜੇ ਚਾਲੇ ਪਾਉਣ ਲੱਗੇ ਆ ਜੀ।
ਐਸੀ ਗੁਰਦੁਆਰਾ ਜੀ ਆਪਣਾ।
ਠੀਕ ਹੈ ਜੀ, ਇਹ ਗੁਰਦੁਆਰਾ ਸਾਹਿਬ ਕੰਗਾ ਸਾਹਿਬ ਆ ਜੀ, ਪਾਤਸ਼ਾਹੀ ਦਸਵੀਂ। ਇਸ ਪਵਿੱਤਰ ਸਥਾਨ ਤੇ ਗੁਰੂ ਗੋਬਿੰਦ ਸਿੰਘ ਜੀ ਸੰਗਤਾਂ ਨੂੰ ਤਾਰਦੇ ਹੋਏ ਲਖਨੌਰ ਸਾਹਿਬ ਤੋਂ ਹੁੰਦੇ ਹੋਏ ਪਿੰਡ ਸੂਲਰ ਫੱਗਣ ਦੀ ਪੂਰਨਮਾਸੀ ਨੂੰ ਮਾਮਾ ਕਿਰਪਾਲ ਚੰਦ ਤੇ ਹੋਰ ਸੰਗਤਾਂ ਨਾਲ ਆਏ। ਇਸ ਪਵਿੱਤਰ ਸਥਾਨ ਤੇ ਬੈਠ ਕੇ ਗੁਰੂ ਜੀ ਨੇ ਵਿਸ਼ਰਾਮ ਕੀਤਾ ਤੇ ਆਪਣੇ ਕੇਸਾਂ ਵਿੱਚ ਕੰਘਾ ਕੀਤਾ। ਇਸ ਤੋਂ ਬਾਅਦ ਗੁਰੂ ਜੀ ਸੰਗਤਾਂ ਨੂੰ ਤਾਰਦੇ ਹੋਏ ਪਿੰਡ ਲੋਹ ਸਿੰਬਲੀ ਵੱਲ ਚਲੇ ਗਏ। ਇਸ ਸਥਾਨ ਤੇ ਮਾਤਾ ਸਾਹਿਬ ਕੌਰ ਜੀ ਨਾਮ ਤੇ ਅਤੇ ਇੱਕ ਸੁੰਦਰੀ ਪਾਰਕ ਬਣਾਈ ਗਈ। ਗੁਰਦੁਆਰਾ ਸਾਹਿਬ ਦੀ ਸਾਂਭ ਸੰਭਾਲ ਪਿੰਡ ਸੂਲਰ ਦੀ ਸੰਗਤ ਵੱਲੋਂ ਕੀਤੀ ਜਾਂਦੀ ਹੈ। ਇਸ ਸਥਾਨ ਤੇ ਜੋ ਵੀ ਸੱਚੇ ਮਨ ਨਾਲ ਅਰਦਾਸ ਕਰਦਾ ਹੈ, ਉਸ ਦੀ ਮਨ ਦੀ ਭਾਵਨਾ ਪੂਰੀ ਹੁੰਦੀ ਹੈ। ਮਹਾਨ ਕੋਸ਼ ਭਾਈ ਕਾਹਨ ਸਿੰਘ ਨਾਭਾ ਜੀ। ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰੇ, ਇਦਾਂ ਦੇ ਪਰਿਵਾਰਾਂ ਦੇ ਸਿਰ ਤੇ ਮਿਹਰ ਭਰੇ ਹੱਥ ਰੱਖੇ। ਮਹਾਰਾਜ ਦਾ ਕੰਘਾ ਵੀ ਉਰੇ ਹੈਗਾ ਜੀ ਫਿਰ। ਅੱਛਾ ਜੀ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ।
ਰੱਖਿਆ ਨਹੀਂ ਜੀ, ਪਤਾ ਹੈ ਉਹਨੂੰ ਬਹੁਤ ਜ਼ਿਆਦਾ ਸ਼ਰਧਾ ਭਾਵਨਾ ਨਾਲ ਜਿੰਨੀ ਸੇਵਾ ਕਰਦੇ ਆ ਗੁਰੂ
ਠੀਕ ਹੈ, ਠੀਕ ਹੈ ਜੀ, ਜੀ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ।
ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਇ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸਾ ਹੋਏ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰਿਓ ਸ੍ਰੀ ਹਰਿ ਰਾਇ, ਸ੍ਰੀ ਹਰਿਕ੍ਰਿਸ਼ਨ ਧਿਆਏ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਆ ਘਰ ਨੌ ਨਿਧਿ ਆਵੇ ਧਾਇ, ਸਭ ਥਾਈਂ ਹੋਏ ਸਹਾਈ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ। ਦਸਮ ਪਾਤਸ਼ਾਹੀ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ। ਗ੍ਰੰਥ ਸਾਹਿਬ ਜੀ ਮਹਾਰਾਜ, ਮਹਾਰਾਜ ਜੀ, ਸੱਚੇ ਪਾਤਸ਼ਾਹ ਜੀ, ਮਹਾਰਾਜ ਜੀ। ਗੁਟਕਾ ਸਾਹਿਬ ਰੱਖ ਲਈ? ਠੀਕ ਹੈ ਜੀ, ਠੀਕ ਹੈ ਜੀ। ਇੱਕ ਤਾਂ ਬਹੁਤ ਬਿਰਧ ਹੋ ਗਏ ਜੀ ਵਿੱਚੋਂ, ਇੱਕ ਗੁਟਕਾ ਸਾਹਿਬ ਤਾਂ ਜੀ ਬਹੁਤ ਜ਼ਿਆਦਾ, ਹਾਂਜੀ। ਠੀਕ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਕਿਰਪਾ। ਹਾਂਜੀ, ਅਸੀਂ ਨਾ ਜੀ ਇਸ ਵਕਤ ਲਚਕਾਣੀ ਪਿੰਡ ਪਹੁੰਚ ਚੁੱਕੇ ਹਾਂ ਜੀ। ਲਾਲੇ ਵੀਰੇ ਆ ਜਾਓ। ਆਪਣਾ ਫਰਜ਼ ਸੇਵਾ ਸੁਸਾਇਟੀ ਪਿੰਡ ਲਚਕਾਣੀ ਦੇ ਵਿੱਚ ਜੀ। ਤੇ ਗੁਰੂ ਸਾਹਿਬ ਕਿਰਪਾ ਕਰਨ। ਆ ਜਾਓ ਵੀਰੇ, ਆ ਜਾਓ, ਆ ਜਾਓ, ਚੱਪਲਾਂ ਪਾ ਲਓ ਵੀਰੇ, ਆ ਜਾਓ। ਔਰ ਇਹ ਸਾਡੇ ਲਈ ਸਵਰਗ ਆ ਜੀ। ਇੱਥੇ ਇਦਾਂ ਦੀਆਂ ਰੱਬੀ ਰੂਹਾਂ ਦੀ ਜਿਹੜੀ ਜ਼ਿੰਦਗੀ ਆ, ਉਹ ਸਵਰਗ ਬਣ ਜਾਂਦੀ ਆ ਗੁਰੂ ਮਹਾਰਾਜ ਦੀ ਕਿਰਪਾ ਨਾਲ। ਔਰ ਇਹ ਗੁਰੂ ਨਾਨਕ ਦਾ ਦਰ ਆ ਜੀ। ਤੁਸੀਂ ਆਉਂਦੇ ਜਾਂਦੇ ਇੱਥੇ ਜ਼ਰੂਰ 10 ਮਿੰਟ ਖੜ੍ਹ ਕੇ ਜਾਇਆ ਕਰੋ, ਇੱਥੇ ਜ਼ਰੂਰ ਸਾਨੂੰ ਮਿਲ ਕੇ ਜਾਇਆ ਕਰੋ, ਤਾਂ ਜੋ ਸਾਨੂੰ ਵੀ ਹੌਸਲਾ ਮਿਲੇ। ਔਰ ਸਾਨੂੰ ਤੁਹਾਡੀਆਂ ਦੁਆਵਾਂ ਦੀ ਲੋੜ ਹੈ। ਅਸੀਂ ਦੱਸਣਾ ਚਾਹੁੰਦੇ ਹਾਂ, ਮੈਂ ਕਹੂੰਗਾ ਆਪਾਂ ਇੱਧਰੋਂ ਵੀਰ ਉਹਨਾਂ ਨੂੰ ਦਿਖਾਉਂਦੇ ਹਾਂ ਬਿਲਡਿੰਗ। ਅਸੀਂ ਬਿਲਡਿੰਗ ਦਾ ਕਾਰਜ ਆ ਜਿਹੜਾ ਸ਼ੁਰੂ ਕਰ ਦਿੱਤਾ ਜੀ। ਜਿਹੜਾ ਫਲੋਰ ਉੱਪਰ ਤਿੰਨ ਫਲੋਰ ਬਣਨੇ ਨੇ ਜੀ, ਜਿਨ੍ਹਾਂ ਦੇ ਵਿੱਚ 200 ਬੈੱਡ ਜਿਹੜੇ ਲੱਗਣੇ ਨੇ ਜੀ। ਔਰ ਤੁਸੀਂ ਦੇਖ ਰਹੇ ਹੋ ਪਿੱਛੇ ਉੱਪਰ ਸਰੀਆ ਜਿਹੜਾ ਬੰਨ੍ਹਿਆ ਜਾ ਰਿਹਾ। ਅਸੀਂ ਸੰਗਤਾਂ ਅੱਗੇ ਬੇਨਤੀ ਕਰਾਂਗੇ, ਸਾਨੂੰ ਸਰੀਏ ਦੀ, ਇੱਟਾਂ, ਰੇਤਾ, ਬਜਰੀ ਦੀ ਬਹੁਤ ਜ਼ਿਆਦਾ ਲੋੜ ਆ। ਆਪ ਜੀ ਆਪਣੀ ਕਿਰਤ ਕਮਾਈ ਦੇ ਵਿੱਚੋਂ ਜਿਹੜੀਆਂ ਚੀਜ਼ਾਂ ਦੀ ਸੇਵਾ ਜ਼ਰੂਰ ਕਰੋ, ਚਾਹੇ ਥੋੜ੍ਹੀ ਕਰੋ, ਬਹੁਤੀ ਕਰੋ, ਜ਼ਰੂਰ ਜਿਹੜੀਆਂ ਚੀਜ਼ਾਂ ਪਹੁੰਚਦੀਆਂ ਕਰੋ, ਤਾਂ ਜੋ ਆਪਾਂ ਇਸ ਬਿਲਡਿੰਗ ਨੂੰ ਬਣਾ ਕੇ ਹੋਰ ਇਦਾਂ ਦੇ ਲਾਲੇ ਵਰਗੇ, ਇਦਾਂ ਦੇ ਬਜ਼ੁਰਗਾਂ ਦੀ ਹੋਰ ਮਦਦ ਕਰ ਸਕੀਏ ਜੀ। ਧੰਨਵਾਦ ਜੀ। ਸਾਡਾ ਐਡਰੈਸ ਹੈਗਾ ਪਟਿਆਲੇ ਤੋਂ ਭਾਦਸੋਂ ਰੋਡ ਦੇ ਉੱਪਰ ਲਚਕਾਣੀ ਪਿੰਡ ਦੇ ਵਿੱਚ ਇਹ ਆਸ਼ਰਮ ਆ ਜੀ, ਆਪਣਾ ਫਰਜ਼ ਸੇਵਾ ਸੁਸਾਇਟੀ ਦੇ ਨਾਮ ਤੇ। ਆਪ ਜੀ ਆਉਂਦੇ ਜਾਂਦੇ ਜ਼ਰੂਰ ਇਸ ਘਰ ਦੇ ਨਾਲ ਖੜ੍ਹਨਾ ਔਰ ਕੋਈ ਇੱਕ ਥੈਲਾ, ਦੋ ਥੈਲਾ, ਕੋਈ ਚਾਰ ਥੈਲੇ ਜ਼ਰੂਰ ਇਸ ਘਰ ਦੀ ਸਪੋਰਟ ਕਰਨੀ ਹੈ। ਅਸੀਂ ਆਪ ਜੀ ਦੇ ਚਰਨਾਂ 'ਚ ਬੇਨਤੀ ਕਰਦੇ ਹਾਂ, ਕਿਉਂਕਿ ਇਦਾਂ ਦੀਆਂ ਬਿਲਡਿੰਗਾਂ ਆਪ ਜੀ ਨੂੰ ਪਤਾ ਕਿੰਨੀ ਮਿਹਨਤ ਦੇ ਨਾਲ ਬਣਦੀਆਂ ਨੇ ਔਰ ਅਸੀਂ ਚਾਹੁੰਦੇ ਹਾਂ ਸਾਰੀਆਂ ਸੰਗਤਾਂ ਦੀ ਕਿਰਤ ਕਮਾਈ ਦੇ ਵਿੱਚੋਂ ਇਹ ਘਰ ਜਿਹੜਾ ਬਣੇ। ਬਹੁਤ ਬਹੁਤ ਸ਼ੁਕਰਾਨਾ ਜੀ ਆਪ ਜੀ ਦਾ, ਧੰਨਵਾਦ। ਸੱਚੇ ਪਾਤਸ਼ਾਹ ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।